ਬਾਹਗੁਰੂ ਜੀ ਦਾ ਖਾਲਸਾ ਬਾਹਗੁਰੂ ਜੀ ਕੀ ਫਤਿਹ ਅੱਜ ਮੈਂ ਜਿਹੜੀਆਂ 2-4 ਗੱਲਾਂ ਕਰਨੀਆਂ ਨੇ ਨਾ ਉਹਨਾਂ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਖੋਪੜ ਵਿੱਚ ਕੋਈ ਅਕਲ ਦੀ ਕੋਈ ਗਿਆਨ ਦੀ ਗੱਲ ਪਾਉਣੀ ਨਹੀਂ ਚਾਹੁੰਦੇ ਜਿਹੜੇ ਅਕਲ ਦੇ ਬੈਰੀ ਨੇ ਅਕਲ ਦੇ ਦਸ਼ਮਣ ਨੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਥੋੜਾ ਜਆ ਸਮਝ ਲਓ ਹੋ ਸਕਦਾ ਤੁਹਾਡਾ ਘਰਾਂ ਦੇ ਵਿੱਚ ਮਾਨਸਦਕਾਰ ਵੱਧ ਜੇ ਜਿਹੜੇ ਸਹੁਰੇ ਨੇ ਕਹਿਣੀ ਪੈਣਾ ਤੇ ਸਹੁਰਾ ਕੌਣ ਹੈ ਜਿਹਦੇ ਘਰ ਨੂੰ ਹੋਵੇ ਸਚਾਈ ਹੈ ਜੀ ਜੇ ਨੂੰ ਕਿਤੇ ਥੋੜਾ ਜਿਹਾ ਪੁੱਠਾ ਝਾਕਦੀ ਹੈ ਨਾ ਇਹਦਾ ਮਤਲਬ ਤੁਸੀਂ ਨੂੰ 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 ਸਮਝਦੇ ਹੋ ਇਹ ਸਚਾਈ ਹੈ ਮੈਨੂੰ ਫੋਨ ਆਏ ਹੋਏ ਨੇ ਕਿ ਨਾ ਕਈਆਂ ਲੋਕਾਂ ਦੇ ਗਿਆਨੀ ਜੀ ਸਾਡਾ ਜਿਹੜਾ ਬੁਢਾ ਹੈ ਨਾ ਇਦਾਂ ਬੋਲਦੇ ਆ ਨੇ ਸਾਡਾ ਜਿਹੜਾ ਬੁਢਾ ਹੈ ਨਾ ਮੈਨੂੰ ਬਹੁਤ ਪੁੱਠਾ ਬੋਲਦਾ ਹੈ ਕਾਲਾ ਕੱਢਦਾ ਹੈ ਇਹ ਸਚਾਈ ਹੈ ਇਹ ਤਾਂ ਕੋਈ ਮਨਕਰ ਨਹੀਂ ਹੋ ਸਕਦਾ ਇਹ ਕੌਣ ਲੋਕ ਹੈ ਜਿਹੜੇ ਸੱਥਾਂ 'ਚ ਬੈਠ ਕੇ ਨਾ ਪਤਾਨੀ ਐਡਮਿਨਟੀਆਂ ਡਿੰਗਾ ਮਾਰਨਗੇ ਤੇ ਇਹ ਕਹ ਲਈ ਵੀ ਘਰੇ ਨੂੰ ਦੇ ਕੋਲ ਜੁੱਤੀਆਂ ਖਾਂਦੇ ਹੁੰਦੇ ਉਹ ਲੋਕ ਨੇ ਮੈਂ ਹੁਣ ਜਿਹੜੀ ਗੱਲ ਕਹਿਣੀ ਹੈ ਇਹਨੂੰ ਸੁਣ ਲਿਓ ਧਿਆਨ ਦੇ ਨਾਲ ਇਹ ਉਹ ਲੋਕ ਨੇ ਜਿਹੜੇ ਸੱਚ ਸੁਣਨਾ ਨਹੀਂ ਚਾਹੁੰਦੇ ਤੇ ਸੱਚ ਬੋਲਣਾ ਨਹੀਂ ਚਾਹੁੰਦੇ ਇਹ ਪਾਵਨ ਬਾਣੀ ਨੇ ਇਹ ਸ਼ਬਦ ਕਿਦਾਂ ਵਰਤੇ ਹੈ ਜਿੰਨਾ ਅੰਦਰ ਕੂੜ ਵਰਤੈ ਸਤ ਨਾ ਪਾਵੈ ਜੇ ਕੋ ਬੋਲੈ ਸੱਚ ਕੂੜਾ ਜਨ ਜਾਵੈ ਇਹ ਸਚਾਈ ਹੈ ਨਾ ਜਿਹੜੀ ਗੱਲ ਕਰਦੇ ਬੜਿਆਂ ਦੇ ਚਲੂਣੇ ਲੜਨਗੇ ਵੀ ਇਹ ਗੱਲ ਕਿਧਰੋਂ ਕਿਧਰ ਨੂੰ ਲੈ ਗਿਆ ਕਿਉਂਕਿ ਜਿਹੜੇ ਅਕਲ ਦੇ ਬੈਰੇ ਨੇ ਨਾ ਹਲੇ ਵੀ ਉਹ ਮੰਨ ਨਹੀਂ ਰਹੇ ਇਸ ਚੀਜ਼ ਨੂੰ ਹੁਣ ਜਿਹੜਾ ਪੱਤਰਕਾਰਾਂ ਨੇ ਰੌਲਾ ਪਾਇਆ ਭਗਵੰਤ ਮਾਣੂ ਭੰਡਣ ਦਾ ਮੈਂ ਗੱਲ ਬਹੁਤ ਛੋਟੀ ਜੀ ਕਰ ਦੇਣੀ ਹੈ ਵੱਡੀ ਤਾਂ ਆਪਣੀਆਂ ਬਣ ਜਾਂਦੀ ਜਦੋਂ ਮੀਡੀਆ ਵਿੱਚ ਵਾਇਰਲ ਹੋ ਜਾਂਦੀ ਵੱਡੀ ਤਾਂ ਗੱਲ ਆਪੀ ਬਣ ਜਾਂਦੀ ਹੈ ਫਿਰ ਥੱਲੇ ਗਾਲ ਕੱਢਦੇ ਹੁੰਦੇ ਨੇ 3 ਕੁਇੰਟਲ ਦੀ ਫਿਰ ਗਿਆਨੀ ਬੁੱਟਾ ਸਿੰਘ ਇਹਦੀ ਮਾਂ ਨੂੰ ਇਹਦੀ ਭੈਣ ਨੂੰ ਪਤਾ ਨਹੀਂ ਕੀ ਕੁਝ ਕਹਿੰਦੇ ਸਾਨੂੰ ਨਹੀਂ ਪਹੁੰਚੀਦੀ ਉਹ ਗਾਣੇ ਸਭ ਤੋਂ ਪਹਿਲਾਂ ਤੁਹਾਡੇ ਘਰੇ ਸੁਣੀਆਂ ਜਾਂਦੀਆਂ ਅਕਲ ਦੇ ਵੈਰੀਓ ਤੁਹਾਡੇ ਘਰੇ ਹੁਣ ਜਿਹੜਾ ਪੱਤਰਕਾਰਾਂ ਦਾ ਮਸਲਾ ਉਠਾਇਆ ਵੀ ਪੱਤਰਕਾਰਾਂ ਤੇ ਪਰਚੇ ਕਿਉਂ ਹੋਏ ਹੈਲੀਕਾਪਟਰ ਤੇ ਤੰਜ ਕਿਉਂ ਕਸ਼ੇਗੇ ਉਹਦਾ ਮਤਲਬ ਪਤਾ ਕੀ ਹੈ ਵੀ ਇਹ ਉਧਾਰ ਦਿਓ ਤੇ ਜਿਹੜਾ 328 ਰੁਪਿਆਂ ਵਾਲਾ ਜਿਹੜਾ ਮਸਲਾ ਹੈ ਵੀ ਉਹ ਠੰਡੇ ਵਾਸਤੇ ਵਿੱਚ ਪੈ ਜੇ ਮਤਲਬ ਇਹ ਜਿਹੜੇ ਮਾਲੀ ਨੇ ਨਾ ਮਾਲੀ ਬਨਸਪਤੀ ਲਾਉਣ ਵਾਲੇ ਬਾਗ ਦੇ ਮਾਲੀ ਦਰਖਤ ਲਾਉਣ ਵਾਲੇ ਉਹ ਮਤਾਂ ਦਿੰਦੇ ਹੁੰਦੇ ਆ ਕਹਿੰਦੇ ਜਦੋਂ ਵੱਡਾ ਦਰਖਤ ਪਟਣਾ ਹੈ ਨਾ ਉਹਦੇ ਲਵੇ ਲਾਉਣੇ 2-4 ਛੋਟੇ ਦਰਖਤ ਲਾ ਦਿਓ ਵੱਡਾ ਪਟਿਆ ਜਾਊ ਉਹਨੂੰ ਪਟ ਕੇ ਵੇਚ ਦਿਆਂਗੇ ਮਚਾ ਮਚੂ ਲਵਾਂਗੇ ਤੇ ਜਿਹੜੇ ਛੋਟੇ ਲਾਏ ਨੇ 2-4 ਸਾਲ ਦੇ ਵਿੱਚ ਹੋਰ ਕੋ ਜਾਣਗੇ ਇਹਨਾਂ ਦਾ ਮਕਸਦ ਇਹ ਹੈ ਮਤਲਬ ਵੀ ਹੁਣ ਅਕਾਲੀ ਦਲ ਨਰੈਣੂ ਮਹਾਂ ਤਾਂ ਦੀ ਜੜਾ ਪੁੱਟੀਆਂ ਜਾਣ ਗਈਆਂ ਵੀ ਜੜ ਮਾੜੀ ਮੋਟੀ ਲੱਗੇ ਤਾਂ ਕਿਵੇਂ ਲੱਗੇ ਹੁਣ ਉਹਦੇ ਲਈ ਇਹ ਦੂਜਾ ਰੌਲਾ ਪਾਉਣਾ ਜ਼ਰੂਰੀ ਸੀ ਇਹ ਗੱਲਾਂ ਬੋਰ ਕਰਨੀਆਂ ਪਰ ਜਿਨ੍ਹਾਂ ਦੇ ਖੋਪੜ ਵਿੱਚ ਪੈ ਗਈਆਂ ਉਹ ਸਮਝ ਵੀ ਲੈਣਗੇ ਮਤਲਬ ਬੀਜ 328 ਰੂਪਾਂ ਵਾਲਾ ਮੁੱਦਾ ਇਦਾਂ ਚੱਲਦਾ ਰਿਹਾ ਚੱਲਦਾ ਰਿਹਾ ਤਾਂ ਫਿਰ ਜੜ ਪੱਟੀ ਜਾਊ ਜੜ ਪੱਟੀ ਜਾਊ ਵੀ ਇਹਨੂੰ ਠੰਡਾ ਕਿਦਾਂ ਕਰੀਏ ਇਦਾਂ ਲਾ ਮੁੱਦਾ ਇਦਨੂੰ ਕਮਾ ਦੋ ਬਸ ਆ ਚੀਜ਼ ਹੁੰਦੀ ਹੈ ਹੋਰ ਕੁਝ ਨਹੀਂ ਹੁਣ ਤਾਂ ਜੜ ਪੱਟੀ ਗਈ ਹੁਣ ਤਾਂ ਛੇਦਰ ਪੈਣੇ ਸ਼ੁਰੂ ਹੋ ਗਏ ਦੋ ਤਾਂ ਫੜੇ ਗਏ ਦੋ ਚਾਰ ਦੀ ਬਾਰੀ ਹੁਣ ਹੋਰ ਤਿਆਰ ਐ ਲੱਭੀ ਜਾਂਦੀ ਐ ਪੁਲਿਸ ਸਕੂਟਰ ਵਜਦੇ ਫਿਰਦੇ ਨੇ ਸਕਾਰਪਿਓ ਗੱਡੀ ਤੇ ਫੜੇ ਜਾਣਗੇ ਹਲੇ ਹੋਰ ਵੀ ਤੇ ਹੁਣ ਜਿਹੜੇ સૂਤਰਾ ਹਵਾਲੇ ਤੋਂ સૂਤਰਾ ਦੇ ਹਵਾਲੇ ਤੋਂ ਖਬਰ ਆ ਰਹੀ ਉਹ ਵੀ ਆ ਰਹੀ ਹੈ ਬਿਸਖਵੀਰ ਬਾਦਲ ਵੀ ਡਰਦਾ ਫਿਰਦਾ ਹੁਣ ਹੁਣ ਵੀ ਕਾਂਬਾ ਛੜਿਆ ਹੋਇਆ ਇਹ ਸਚਾਈ ਹੈ ਹਲੇ ਜਹੇਦਾਰ ਬੋਲਦੇ ਨੇ ਨਾ ਬੁੜਕ ਬੁੜਕ ਕੇ ਇਹਨਾਂ ਦੀ ਵਾਰੀ ਆ ਸਕਦੀ ਹੈ ਆਊਗੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਜਫੇਦਾਰ ਨਹੀਂ ਕੋਈ ਪ੍ਰਧਾਨ ਨਹੀਂ ਕੋਈ ਹੈਡਗ੍ਰਾਮ ਥੀਲੀ ਕੋਈ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਉੱਪਰ ਕੁਛ ਨਹੀਂ ਹੈਗਾ ਮੈਂ ਕਿਸੇ ਬੰਦੇ ਦੀ ਗੱਲ ਥੋੜੀ ਕਰੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਵੀ ਦੱਸੋ ਹਰਾਮ ਕਰੋ ਦੱਸੋ ਡੇਰੇ 328 ਰੂਪ ਵੇਚੇ ਨੇ ਉਹ ਕਿੱਥੇ ਗਏ ਨੇ ਅੱਜ ਹੀ ਫੋਨ ਆਇਆ ਮੈਨੂੰ ਕੈਨੇਡਾ ਤੋਂ ਅੱਜ ਹੀ ਇਹਦੇ ਵਿੱਚ ਰਿਕਾਰਡਿੰਗ ਪਈ ਹੈ ਸੁਣਾ ਦੂ ਤੁਹਾਨੂੰ ਉਹ ਕਹਿੰਦੇ ਇੱਕ ਬਸ ਸਮੁੰਦਰ ਦੇ ਕੰਡੇ ਤੇ ਤਿੰਨ ਮਹੀਨੇ ਖੜੀ ਰਿਹਾ ਤੇ ਫਿਰ ਸਰੂਪ ਸੀ ਗੁਰੂਗ੍ਰੰਥ ਸਾਹਿਬ ਦੇ ਤੁਸੀਂ ਕਿੱਥੇ ਕਿੱਥੇ ਭੇਜਿਆ ਸਰੂਪ ਇਹ ਤੁਸੀਂ ਦੱਸਣਾ ਹੈ ਹੁਣ ਇਦਾਂ ਨਹੀਂ ਖੜਾ ਛੁਡਣਾ ਸਪਾਈਆਂ ਦੇ ਚਲੋ ਇਹ ਤਾਂ ਮਸਲਾ ਹੀ ਕੋਈ ਨਹੀਂ ਅਜੇ ਤਾਂ ਉਹ ਬੰਦੇ ਸਸਪੈਂਡ ਕਰਦੇ ਸੀ ਇਹਦਾ ਮਸਲਾ ਸੁਲਝਾ ਲਿਆ ਸੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਵਿੱਚ ਸਾਰਾ ਕੁਝ ਸਹੀ ਆ ਗਿਆ ਇਹ ਤਾਂ ਦਾਖਲ ਦਾ ਜੀ ਹੈ ਨਾ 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 ਦੱਸੋ ਸਾਨੂੰ ਦੱਸੋ ਮਿਸ ਰੂਪ ਕਿੱਥੇ ਗਏ ਨੇ ਉਹ ਗੁਰਦੁਆਰੇ ਦਾ ਨਾਮ ਲਓ ਪਿੰਡ ਦਾ ਨਾਮ ਲਓ ਮੁਲਕ ਦਾ ਨਾਮ ਲਓ ਦੱਸੋ ਵੀ ਕਿੱਥੇ ਗਏ ਨੇ ਫੇਰ ਚੁੱਪ ਕਰਾਂਗੇ ਨਹੀਂ ਚੁੱਪ ਹੋਣਾ ਕਿੱਦਾਂ ਸੀ ਸਵਾਲ ਹੀ ਪਤਾ ਨਹੀਂ ਹੁੰਦਾ ਮੈਂ ਤਾਂ 24 ਘੰਟਿਆਂ ਵਿੱਚੋਂ 16 17 ਘੰਟੇ ਜਾਗਦਾ ਹੁੰਨਾ ਦੋ ਵਾਰੀ ਨਹਾਉਣ ਦਾ ਟਾਈਮ ਕੱਢ ਦਿਓ ਦੋ ਵਾਰੀ ਰੋਟੀ ਖਾਣ ਦਾ ਟਾਈਮ ਕੱਢ ਦਿਓ ਸੌਣ ਬਾਅਦ ਤੇ ਕੇਵਲ 4 ਘੰਟੇ ਬਚਦੇ ਸਾਡੇ ਕੋਲੇ 20 ਘੰਟੇ ਇਦਾਂ ਰਹਨੇ ਆ ਤਿਆਰ ਵਰ ਤਿਆਰ ਜਦੋਂ ਇੱਕ ਵਾਰੀ ਨਹਾ ਲੈ ਬਸ ਪਾਗੀ ਬਰਣੀ ਹੁੰਦੀ ਐ ਐ ਤਿਆਰ ਹੁੰਨੇ ਆ ਇਕ ਤਾਂ ਬੋਲੀ ਰਾਵਾਂ ਜਿੰਨਾ ਚਿਰ ਦੱਸਦੇ ਨਹੀਂ ਬਿਸਰੂਪ ਕਿੱਥੇ ਗਏ ਨੇ ਫੇਰ ਚੁੱਪ ਕਰਾਂਗੇ ਨਹੀਂ ਪੱਤਰਕਾਰਾਂ ਵਾਲਾ ਤੁਸੀਂ ਹੈਲੀਕਾਪਟਰ ਤੇ ਗੇੜੇ ਜਿਹੜੇ ਮਰਜੀ ਮੁੱਦੇ ਛੇੜੀ ਚੱਲੋ ਅਸੀਂ ਇਹ ਮੁੱਦਾ ਠੰਡਾ ਨਹੀਂ ਪੈਣ ਦਿੰਦੇ ਦੁਨੀਆ ਇੱਧਰ ਦੀ ਇੱਧਰ ਹੋ ਜੇ ਬੁੱਟਾ ਸਿੰਘ ਨਹੀਂ ਬੋਲਣੋਂ ਚੁੱਪ ਕਰਦਾ ਜਿੰਨਾ ਚਿਰ ਦੱਸਦੇ ਨਹੀਂ ਲਿਖ ਕੇ ਭੇਜੋ ਵਿਆਸ ਰੂਪ ਇੱਥੇ ਗਿਆ ਆਸ ਰੂਪ ਇੱਥੇ ਗਿਆ ਫਿਰ ਅਸੀਂ ਜਾ ਕੇ ਪੁੱਛਾਂਗੇ ਜਦੋਂ ਪਿੰਡ ਵਾਲੇ ਕਹਿਣਗੇ ਵੀ ਸਾਡੇ ਸਰੂਪ ਆਇਆ ਕੇ ਸਾਨੂੰ ਯਕੀਨ ਆਉ ਨਹੀਂ ਬੋਲੀ ਚੱਲਾਂਗੇ ਦੱਸੋ ਵੀ ਸਰੂਪ ਕਿੱਥੇ ਗਏ ਨੇ ਅਸੀਂ ਪੁੱਛ ਸਕਦੇ ਹਾਂ ਸਾਨੂੰ ਉਹਦਾ ਘਾਰ ਐ ਸੀ ਪੁੱਛ ਸਕਦੇ ਆ ਜਦੋਂ ਦੱਸਤਾ ਉਹ ਚੁੱਪ ਕਰ ਜਾਗੇ ਉਦੋਂ ਮੈਂ ਵੀਡੀਓ ਪਾ ਦੂੰ ਬੇਇੱਤਿਕਾਰ ਕੇ ਵੀ ਭਾਈ ਚੁੱਪ ਕਰੋ ਸਾਨੂੰ ਪਤਾ ਲੱਗ ਗਿਆ ਜੇ ਨਹੀਂ ਦੱਸੋਗੇ ਫਿਰ ਬੋਲ ਲੀ ਜਾਵਾਂਗੇ ਫਿਰ ਗੜਾ ਹੋਰ ਵੱਡਾ ਕਰ ਲਾਂਗੇ ਅਸੀਂ ਰਿਆਜੀ ਕਰਨ ਅਵਾਜ਼ ਹੋਰ ਬਧਾ ਲਾਂਗੇ ਅਸੀਂ ਫਿਰ ਪਰ ਖਹਿੜਾ ਨਹੀਂ ਛੱਡਦੇ ਮੱਤ ਭਲੇਖੇ ਵਿੱਚ ਰਹੋ ਕਿਤੇ ਕਹੋਗੇ ਬਾਬਾ ਫੀਮ ਖਾ ਕੇ ਬੋਲਦਾ ਬਾਬਾ ਭੁੱਕੀ ਖਾ ਕੇ ਬੋਲਦਾ ਬਿਲਕੁਲ ਨਹੀਂ ਸਾਡੇ ਗੁਰੂ ਸਾਹਿਬ ਨੇ ਜਿਹੜਾ ਅਸੀਂ ਕੰਮ ਕਰਨਾ ਨਾ ਇਦਾਂ ਹੀ ਬੋਲਾਂਗੇ ਘੜ ਘੜ ਕੇ ਇਦਾਂ ਹੀ ਬੋਲਾਂਗੇ ਦੱਸੋ ਹਰਾਮ ਕਰੋ ਵੀ 328 ਰੁਪਏ ਕਿੱਧਰ ਗਏ ਨੇ ਦੱਸੋ ਫਿਰ ਚੁੱਪ ਕਰਾਂਗੇ ਉਦਾਂ ਨਹੀਂ ਸੀ ਚੁੱਪ ਕਰਦੇ ਸਾਨੂੰ ਕੀ ਫਿਕਰ ਹੈ ਕੋਈ ਵੀ ਸਾਡਾ ਨਸ਼ਾ ਡਾਉਣ ਹੋ ਗਿਆ ਵੀ ਡੋਡੇ ਮੁੱਕ ਗਏ ਫੇ ਮੁੱਕ ਗਏ ਵਿੱਚ ਟਾ ਨਹੀਂ ਹੁੰਦਾ ਸਾਨੂੰ ਕੀ ਫਿਕਰ ਹੈ ਰੋਟੀਆਂ ਖਾਣੀਆਂ ਨਹੀਂ ਉਸ ਵਕਤ ਦੋ ਉਸ ਵਕਤ ਦੋ ਸਮੇਂ ਦੁਪਹਿਰ ਕਾਜੂ ਬਦਾਮ ਕੌਫੀ ਬਾਦੂ ਬਿੰਨੀਆਂ ਬਾਦੂ ਪਰ ਪੁੱਛ ਕੇ ਹਟਾਂਗੇ ਜਿੰਨੇ ਮਰਜ਼ੀ ਮੁੱਦੇ ਛੇੜੀ ਚੱਲੋ ਪੱਤਰਕਾਰਾਂ ਵਾਲਾ ਛੇੜ ਲੋ ਭਵੰਤਮਨ ਨੂੰ ਭੰਡੀ ਚੱਲੋ ਤੁਹਾਡੀ ਜੜ ਪੱਟ ਕੇ ਛੱਡਾਂਗੇ ਦੱਸੋ ਵੀ ਸਰੂਪ ਗੁਰੂ ਸਾਹਿਬ ਦੇ ਕਿੱਥੇ ਗਏ ਨੇ ਉਹ ਕਿਹੜੇ ਹਰਾਮਖੋਰ ਨੇ ਜਿਨ੍ਹਾਂ ਜਿਨ੍ਹਾਂ ਨੇ 2 ਨੰਬਰ ਦੇ ਵਿੱਚ ਲੱਖਾਂ ਰੁਪਇਆ ਲੈ ਕੇ ਸਰੂਪ ਵੇਚੇ ਨੇ ਉਹਨੂੰ ਸਾਹਮਣੇ ਲੈ ਕੇ ਆਓ ਫੇਰ ਚੁੱਪ ਕਰਾਂਗੇ ਅਸੀਂ ਨਹੀਂ ਤਾਂ ਜੜ ਪੱਟ ਕੇ ਛੱਡਾਂਗੇ ਪਤਾ ਜਦੋਂ ਨੂਰੇ ਮਾਹੀ ਨੂੰ ਭੇਜਿਆ ਸੀ ਨਾ ਗੁਰੂ ਪਾਤਸ਼ਾਹ ਨੇ ਕਿ ਸਰਹੰਦ ਦੇ ਵਿੱਚ ਮੇਰੇ ਸਹਬਜ਼ਾਦੇ ਨਾਲ ਕੀ ਵਾਪਰਿਆ ਤਨੂਰੇ ਮਾਹੀ ਨੇ ਆਖੀ ਜੋ ਦੱਸਿਆ ਸੀ ਨਾ ਗੁਰੂ ਪਾਤਸ਼ਾਹ ਨੇ ਤੀਰ ਦੇ ਨਾਲ ਕਾਹੀ ਦਾ ਬੂਟਾ ਪਾਟ ਕੇ ਕਿਹਾ ਸੀ ਕਿ ਹੁਣ ਜੜ ਪੱਟੀ ਜਾਉ ਹੁਣ ਜੜ ਪੱਟੀ ਜਾਉ ਕਿਹਾ ਸੀ ਨਾ ਇਹ ਹੁਣ ਤੁਹਾਡੇ ਦੇ ਢੁੱਕਦਾ ਸਭ ਕੁਝ ਹੁਣ ਤੁਹਾਡੀ ਜੜ ਜਿਹੜੀ ਮਾੜੀ-ਮੋਟੀ ਬਚੀ ਹੈ ਨਾ ਪੱਟੀ ਜਾਉ ਕਸ਼ਰਦਾਂ ਕੋਈ ਸਰਕਾਰ ਨਹੀਂ ਛੜਨੀ ਨਹੀਂ ਮੀਡੀਆ ਨਹੀਂ ਛੜਨੀ ਨਹੀਂ ਜਿੱਥੇ ਕਸ਼ਰ ਰਹਿੰਦੀ ਐ ਉੱਥੇ ਮੈਂ ਕੱਢ ਦੇਣੀ ਐ ਛੜਦੇ ਨਹੀਂ ਅਸੀਂ ਪੁੱਛ ਕੇ ਛੱਡਾਂਗੇ ਵੀ ਦੱਸੋ ਹਰਾਮਖੋਰੋ ਗੁਰੂ ਗ੍ਰੰਥ ਸਾਹਿਬ ਰੂਪ ਕਿਹਨੂੰ ਵਿੱਚ ਦੱਸੋ ਜੇ ਹਿੰਮਤ ਹੈ ਤੇ ਸਾਹਮਣੇ ਆਓ ਸਤੋ ਕਿਹੜੇ ਕਾਲਪਤਰ ਸਾਧਦੇ ਹੋ ਸਦਕੇ ਛੇਕੋ ਕਿੱਥੇ ਛੇਕਦੇ ਹੋ ਕਾਹੋ ਵੀ ਬੂਟਾ ਸਿੰਘ ਸਾਡਾ ਪੰਦਾ ਦੋਸੀ ਐ ਕਾਹੋ ਭਾ ਅਕੇ ਪੁੱਛਾਂਗੇ ਇਹ ਪ੍ਰੋਫੈਸਰ ਦਰਸ਼ਨ ਸਿੰਘ ਵਰਗੇ ਸੀ ਜਿਹੜੇ ਚੁੱਪ ਕਰ ਗਏ ਇਹ ਤਾਂ ਨੱਕ ਨਾਲ ਜੀਭ ਲਵਾ ਦਾਂਗੇ ਨੱਕ ਨਾਲ ਜੀਭ ਸਰੋਵਰ ਦੇ ਕੰਡੇ ਤੇ ਵਹਾ ਕੇ ਪੁੱਛੂੰ ਲੈਬ ਕਰਕੇ ਵੀ ਦੱਸੋ 328 ਰੁਪਏ ਗੁਰੂ ਸਾਹਿਬ ਦੇ ਕਿੱਥੇ ਗਏ ਨੇ ਫਿਰ ਜਵਾਬ ਦਿਓ ਪੀਟੀਸੀ ਵਾਲੇ ਨੂੰ ਲਿਆਓ ਜਾਂ ਕੋਈ ਹੋਰ ਚੰਨ ਉਹਨੂੰ ਲਿਆਓ ਸ਼ਰਿਆਂ ਪੁੱਛਾਂਗੇ ਦੱਸਣਾ ਕੋਉ ਨਹੀਂ ਜੜਪਟ ਕੇ ਸਾਨੂੰ ਜੜਪਟ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ